ਲੋਕਾਂ ਨੂੰ ਕਿਵੇਂ ਗੁੰਮਰਾਹ ਕੀਤਾ ਜਾ ਰਿਹਾ ਵਾ ਇਹ। ਦੇਖੋ, ਜਿਹੜੀ ਵੀਡੀਓ ਦੇਖ ਕੇ ਰਮਨਦੀਪ ਮੰਗੂ ਗਿਆ ਵਾ ਉਸ ਪੀਜ਼ਾ ਵਾਲਿਆਂ ਦੇ, ਉਹ ਵੀਡੀਓ ਤਾਂ ਕਾਫੀ ਦਿਨ ਦੀ ਚੱਲੀ ਜਾਂਦੀ ਹੈ, ਵਾਇਰਲ ਹੋਈ ਹੈ, ਉਦੋਂ ਦਾ ਤਾਂ ਇਹ ਬੋਲਿਆ ਨਹੀਂ ਹੈਗਾ। ਤੇ ਕੱਲ ਇੱਕੋ ਦਮ ਹੀ ਇਹ ਕਿਵੇਂ ਪਹੁੰਚ ਗਿਆ, ਸਭ ਸੋਚਣ ਦੀਆਂ ਗੱਲਾਂ ਨੇ ਇਹ, ਠੀਕ ਹੈ ਜੀ। ਫੇਰ ਸਹਿਜ ਅਰੋੜੇ ਨੇ ਇਹਦੇ ਤੇ ਇਲਜ਼ਾਮ ਲਾਇਆ ਕਿ 50,000 ਰੁਪਏ ਦੀ ਮੰਗ ਹੋਈ ਆ। ਇਹਨੂੰ ਚਾਹੀਦਾ ਸੀ ਲਾਈਵ ਹੋਣ ਤੋਂ ਪਹਿਲਾਂ ਇਹ ਪੁਲਿਸ ਸਟੇਸ਼ਨ ਜਾਂਦਾ ਕਿ ਭਾਈ ਮੇਰੇ ਧੱਕੇ ਨਾਲ ਅੰਦਰ ਵੜ ਗਏ ਆ ਤੇ ਮੇਰੇ ਤੋਂ ਪੈਸੇ ਮੰਗਦੇ ਆ। ਇਹ ਗਿਆ? ਇਹਨੂੰ ਪੁੱਛੋ ਇਹ ਗਿਆ? ਪਹਿਲੀ ਗੱਲ ਤਾਂ ਇਹਨੂੰ ਇਹ ਪੁੱਛੋ ਕਿ ਇਹ ਗਿਆ ਉੱਥੇ ਕਿ ਨਹੀਂ ਗਿਆ। ਦੂਜੀ ਗੱਲ, ਜਿਹੜਾ ਰਮਨਦੀਪ ਮੰਗੂ ਮੱਠ ਆ, ਮੰਗੂ ਕਹੂੰਗਾ ਮੈਂ, ਮੱਠ ਨਹੀਂ ਲਾਉਂਗਾ ਉਹਦੇ ਨਾਲ, ਜਿਹੜਾ ਰਮਨਦੀਪ ਮੰਗੂ ਆ ਤੇ ਇਹਦੇ ਤੇ ਅੱਗੇ ਕਿਹੜੇ ਕਿਹੜੇ ਪਰਚੇ ਚੱਲਦੇ ਆ ਸਭ ਨੂੰ ਪਤਾ, ਸਭ ਨੂੰ ਪਤਾ ਇਹ ਕੀ ਆ ਕੀ ਨਹੀਂ, ਸਭ ਨੂੰ ਪਤਾ ਕਿਹੜੇ ਕਿਹੜੇ ਪਰਚੇ ਇਹਦੇ ਤੇ ਚੱਲਦੇ ਆ, ਸਭ ਨੂੰ ਪਤਾ, ਦੱਸਣ ਦੀ ਲੋੜ ਨਹੀਂ ਹੈਗੀ ਇਹਦੇ ਬਾਰੇ, ਠੀਕ ਨਹੀਂ। ਜੇ ਇਹਨੂੰ ਇਹ ਆਪਣੀ ਜਗ੍ਹਾ ਸਹੀ ਸੀਗਾ ਸਹਿਜ ਵੀ ਰਾਤ ਪੁਲਿਸ ਸਟੇਸ਼ਨ ਕਿਉਂ ਨਹੀਂ ਗਿਆ? ਕਿਉਂਕਿ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਵੜਨਾ, ਠੀਕ ਨਹੀਂ, ਕਿਸੇ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਵੜਨਾ ਬਿਨਾਂ ਇਜਾਜ਼ਤ ਤੋਂ, ਉੱਥੇ ਜਾ ਕੇ ਬਦਮਾਸ਼ੀ ਦਿਖਾਉਣੀ ਜਾਂ ਫਿਰ ਆਪਣੇ ਕੋਈ ਗੁੰਡਾਗਰਦੀ ਕਰਨੀ, ਤੁਹਾਨੂੰ ਵੀ ਪਤਾ ਵਾ ਕਿ ਕਿੱਡਾ ਵੱਡਾ ਕ੍ਰਾਈਮ ਆ। ਇਹੀ ਚੀਜ਼ ਮੈਂ ਲਾਉਣਾ ਹੁਣ, ਇੱਕ ਹੋਰ ਚੀਜ਼ ਤੁਹਾਨੂੰ ਦੱਸਦਾ। ਦੇਖੋ, ਮੈਨੂੰ ਇਹ ਨਾ ਕਿਹੋ ਕਿ ਕਿਸੇ ਹੋਰ ਪਾਸੇ ਨਾ ਲੈ ਜਾਓ ਗੱਲ ਨੂੰ। ਜਦੋਂ ਕੁੱਲੜ ਪੀਜ਼ੇ ਵਾਲਿਆਂ ਦੀ ਵੀਡੀਓ ਲਾਂਚ ਹੋਈ ਸੀਗੀ, ਮੈਂ ਵਾਇਰਲ ਨਹੀਂ ਕਹੂੰਗਾ, ਲਾਂਚ ਕਹੂੰਗਾ, ਜਦੋਂ ਉਹ ਵੀਡੀਓ ਵਾਇਰਲ ਹੋਈ ਸੀਗੀ ਉਦੋਂ ਇੱਕ ਭੈਣ ਗਈ ਸੀਗੀ ਇਹਨਾਂ ਦੇ ਉੱਥੇ ਆਪਣੇ ਸਟੋਰ ਦੇ ਬਾਹਰ ਜਾ ਕੇ ਉਹਨੇ ਧਰਨਾ ਲਾਇਆ ਸੀ। ਤੇ ਉਦੋਂ ਸਟੋਰ ਦੇ ਬਾਹਰ ਧਰਨਾ ਲਾਇਆ ਸੀ ਜਦੋਂ ਪੁਲਿਸ ਨੇ ਚੱਕ ਕੇ ਉਹਨਾਂ ਦੇ ਪਰਚਾ ਵੀ ਦੇ ਦਿੱਤਾ ਸੀ, ਠੀਕ ਨਹੀਂ। ਹੁਣ ਮੰਗੂ ਮੱਠ ਅੰਦਰ ਵੜ ਗਿਆ ਤੇ ਹੁਣ ਪਰਚਾ ਕਿਉਂ ਨਹੀਂ ਦਿੱਤਾ ਜਾ ਰਿਹਾ ਉਹਦੇ ਤੇ? ਸਭ ਸੋਚਣ ਦੀਆਂ ਗੱਲਾਂ ਨੇ ਬਾਈ, ਸੋਚੋ, ਸੋਚੋ, ਇਸ ਗੱਲ ਨੂੰ ਸੋਚੋ, ਕਿਉਂਕਿ ਇਹ ਸਾਰਾ ਪ੍ਰੀ ਪਲਾਨ ਹੋਇਆ ਗਿਆ ਵਾ। ਤੁਹਾਨੂੰ ਵੀ ਪਤਾ ਸਭ ਨੂੰ ਕਿ ਕਿੰਨੇ ਦਿਨਾਂ ਦੀਆਂ ਵੀਡੀਓ ਪੈ ਰਹੀਆਂ ਨੇ। ਕਈ ਲੋਕ ਨੇ ਜਿਹੜੇ ਆਪਣੇ ਸਿੱਖੀ ਨੂੰ ਪਿਆਰ ਕਰਨ ਵਾਲੇ, ਅਸਲੀ ਪੰਜਾਬ ਦੇ ਪੁੱਤ ਨੇ ਜਿਹੜੇ, ਉਹ ਇਹਨਾਂ ਦੇ ਖਿਲਾਫ ਵੀਡੀਓ ਪਾ ਰਹੇ ਸੀ ਕਿ ਇਹ ਜਣੇ ਖਣੇ ਨੂੰ ਉੱਠ ਕੇ ਗਾਲਾਂ ਕੱਢਦੇ ਆ। ਦੇਖੋ, ਇਸ ਚੀਜ਼ ਤੋਂ ਬਾਅਦ ਹੁਣ ਜਿਹੜੇ ਗਾਲ ਇਹਨਾਂ ਨੇ ਵੀਡੀਓ ਬਣਾਈ ਇੱਕ ਗੱਲ, ਸਾਰੀ ਦੁਨੀਆ ਨੂੰ ਇਹਨਾਂ ਨੇ ਗਾਲ ਕੱਢੀ, ਸਭ ਨੂੰ ਗਾਲ ਕੱਢੀ, ਠੀਕ ਹੈ, ਗਲਤ ਹੋਈ। ਮੈਂ ਤੁਹਾਨੂੰ ਉਸ ਗੱਲ ਤੇ ਆ ਜਾਣਾ, ਬਹੁਤ ਗਲਤ, ਇਹਨਾਂ ਦੇ ਲੋਕੀ ਖਿਲਾਫ ਸੀਗੇ, ਬਹੁਤ ਲੋਕੀ ਇਹਨਾਂ ਦੇ ਖਿਲਾਫ ਹੋ ਗਏ ਸੀ। ਜਦੋਂ ਹੁਣ ਕੱਲ ਮੰਗੂ ਗਿਆ ਵਾ ਉੱਥੇ, ਮੰਗੂ ਜਾ ਕੇ ਉੱਥੇ ਜੋ ਵੀਡੀਓ ਬਣਾਉਂਦਾ ਵਾ, ਉਹਦੇ ਤੇ ਪਰਚਾ ਕਿਉਂ ਨਹੀਂ ਕਰਾਇਆ ਇਹਨੇ ਸਹਿਜ ਅਰੋੜੇ ਨੇ? ਸੋਚਣ ਵਾਲੀ ਗੱਲ ਆ ਪਹਿਲੀ ਗੱਲ। ਦੂਜੀ ਗੱਲ ਇਹ ਕਿ ਦੇਖੋ, ਹੁਣ ਮੀਡੀਆ ਦੇ ਵਿੱਚ ਦੋ ਗੱਲਾਂ ਚੱਲ ਰਹੀਆਂ ਨੇ, ਇੱਕ ਰਮਨਦੀਪ ਮੰਗੂ ਉੱਥੇ ਗਿਆ ਤੇ ਦੂਜਾ ਸਹਿਜ ਨੇ ਜਿਹੜੇ ਸਫਾਈ ਆਪਣੇ ਬਿਆਨ ਆਪਣੇ ਲਾਈਵ ਹੋ ਕੇ ਬੋਲਿਆ ਜੋ।
ਦੋ ਚੀਜ਼ਾਂ ਚੱਲ ਪਈਆਂ ਨਾ, ਬਾਕੀ ਸਾਰੇ ਮੁੱਦੇ ਪਿੱਛੇ ਹੋ ਗਏ। ਬਾਕੀ ਜੇ ਕਿਸੇ ਨੇ ਇਹਨਾਂ ਦੇ ਖਿਲਾਫ ਵੀਡੀਓ ਵੀ ਪਾਈ ਸੀ, ਉਹ ਵੀਡੀਓ ਵੀ ਪਤਾ ਨਹੀਂ ਹੁਣ ਆਉਣੀ ਹੈ ਕਿ ਨਹੀਂ ਆਉਣੀ ਚੈਨਲਾਂ ਤੇ। ਹੁਣ ਸਿਰਫ ਦੋ ਦੋ ਦੀ। ਹੁਣ ਚੈਨਲਾਂ ਨੇ ਕੀ ਕਰਨਾ? ਜਾ ਕੇ ਰਮਨਦੀਪ ਮੰਗੂ ਨੂੰ ਲੈਣਗੇ ਇੰਟਰਵਿਊ ਦੇ ਵਿੱਚ, ਜਾਂ ਫਿਰ ਸਹਿਜ ਦੀ ਲੈਣਗੇ ਇੰਟਰਵਿਊ। ਆ ਗਈ ਨਾ ਗੱਲ ਉਹੀ। ਮੈਂ ਇਹੀ ਕਹਿਣਾ, ਪੈਸੇ ਮੰਗੇ ਨਹੀਂ, ਪੈਸੇ ਦਿੱਤੇ ਗਏ ਨੇ ਬਕਾਇਦੇ ਉਹਨਾਂ ਨੂੰ, ਮੰਗੂ ਨੂੰ ਪੈਸੇ ਦੇ ਕੇ ਹੀ ਬੁਲਾਇਆ ਇਹਨੇ ਸਪੈਸ਼ਲ, ਕਿਉਂਕਿ ਜਿਹੜੀ ਵੀਡੀਓ ਦੀ ਗੱਲ ਕਰਕੇ ਉਹ ਗਿਆ ਵਾ ਉੱਥੇ, ਉਹ ਤਾਂ ਵੀਡੀਓ ਕਿੰਨੇ ਦਿਨਾਂ ਦੀ ਗਈ, ਉਧਰ ਕਿਉਂ ਨਹੀਂ ਗਿਆ ਹੈਗਾ? ਕੱਲ ਹੀ ਕਿਉਂ ਗਿਆ ਫਿਰ? ਇਹ ਤੇ ਪਰਚਾ ਕਿਉਂ ਨਹੀਂ ਕਰਾਇਆ ਹੈਗਾ? ਕਿਸੇ ਦੀ ਦੁਕਾਨ ਦੇ ਵਿੱਚ ਵੜਨ ਦਾ, ਧੱਕੇ ਨਾਲ ਗੁੰਡਾਗਰਦੀ ਕਰ ਦਿੰਦਾ, ਇਹਦੇ ਉੱਤੇ ਪਰਚਾ ਕਿਉਂ ਨਹੀਂ ਕਰਵਾਇਆ ਗਿਆ? ਕਿਉਂਕਿ ਸਭ ਨੂੰ ਪਤਾ ਵਾ ਇਹ ਬਾਣੇ। ਮੈਂ ਆਪਣੇ ਹੁਣ ਨਿਹੰਗ ਜਥੇਬੰਦੀਆਂ ਨੂੰ, ਜਿਹੜੇ ਆਪਣੇ ਗੁਰੂ ਦੇ ਸਿੰਘ ਨੇ, ਆਪਣੇ ਨਿਹੰਗ ਜਥੇਬੰਦੀਆਂ ਜਿਹੜੀਆਂ ਸੱਚੀਆਂ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕਿ ਇਹਦੇ ਨੱਥ ਪਾਓ, ਨੱਥ ਪਾਓ, ਕਿਉਂਕਿ ਗੁਰੂ ਦਾ ਬਾਣਾ ਬਦਨਾਮ ਹੋ ਰਿਹਾ। ਨਾ ਕਿ ਇਹਨੂੰ ਕੀ, ਇਹਦਾ ਤਾਂ ਚੱਲੀ ਜਾਣਾ ਵਾ, ਇਹਦੀ ਤਾਂ ਗੇਮ ਸਾਰੇ ਪਾਸੇ ਚੱਲੀ ਜਾਣੀ ਆ, ਠੀਕ ਨਹੀਂ? ਇਹ ਬਾਣੇ ਨੂੰ ਬਦਨਾਮ ਕਰ ਰਿਹਾ ਵਾ। ਮੈਨੂੰ ਇਹ ਨਹੀਂ ਸਮਝ ਲੱਗੀ, ਸੱਚੀ ਜਿਹੜੀਆਂ ਆਪਣੇ ਨਿਹੰਗ ਜਥੇਬੰਦੀਆਂ ਸੱਚੀਆਂ ਨੇ, ਜਿਹੜੇ ਆਪਣੇ ਗੁਰੂ ਦਾ ਸਤਿਕਾਰ ਸਹੀ ਕਰਦੇ ਨੇ, ਆਪਣੇ ਜਿਹੜੀਆਂ ਹੈਗੀਆਂ ਨੇ ਗੁਰੂ ਦੇ ਓਟ ਆਸਰਾ ਲੈ ਕੇ ਚੱਲਦੀਆਂ ਨੇ, ਉਹ ਕਿਉਂ ਚੁੱਪ ਨੇ? ਉਹ ਕਿਉਂ ਨਹੀਂ ਕਾਰਵਾਈ ਕਰਾਉਂਦੀ ਇਸ ਮੰਗੂ ਤੇ? ਮੰਗੂ ਕੀ ਕੁਛ ਨਹੀਂ ਕਰਦਾ, ਕਦੇ ਕਿਸੇ ਨੂੰ ਧਮਕਾਉਂਦਾ, ਕਿਸੇ ਨੂੰ ਕਿਸੇ ਨੂੰ ਧਮਕਾਉਂਦਾ। ਕੱਲ ਜਾ ਕੇ ਉੱਥੇ ਵੜ ਗਿਆ ਇਹ, ਤੇ ਪਰਚਾ ਬਣਦਾ ਕਿ ਨਹੀਂ ਬਣਦਾ ਦੱਸੋ? ਸਹਿਜ ਨੇ ਉੱਠ ਕੇ ਕਹਤਾ ਮੇਰੇ ਤੋਂ 50,000, 50,000 ਕੀ, ਤੂੰ ਪਹਿਲੇ ਹੀ ਪੈਸਾ ਦੇਤਾ ਵਾ। ਕਿਉਂਕਿ ਇਹ ਮੀਡੀਆ ਦੇ ਵਿੱਚ ਆ, ਪਤਾ ਇਹ ਸਾਰੀ ਮੀਡੀਆ ਦੇ ਵਿੱਚ ਰਹਿਣ ਦੀ ਚਰਚਾ ਨੇ ਕਿ ਉਹਦੀ ਇੰਟਰਵਿਊ ਚੱਲੀ ਜਾਊਗੀ ਹੁਣ ਮੰਗੂ ਦੀ, ਇਹਦੀ ਚੱਲੀ ਜਾਊਗੀ, ਸੱਚ ਤਾਂ ਨਿਕਲਣਾ ਨਹੀਂ। ਇਹ ਦੋਵੇਂ ਇਕੱਠੇ ਨੇ ਬਾਈ, ਰਮਨਦੀਪ ਮੰਗੂ ਤੇ ਕੁੱਲੜ ਪੀਜੇ ਵਾਲਾ ਕਪਲ, ਇਹ ਸਭ ਇਕੱਠੇ ਨੇ ਬਾਈ। ਕੋਈ ਅਲੱਗ ਨਾ ਦੇਖੋ ਇਹਨਾਂ ਦੋਨਾਂ ਨੂੰ, ਅਲੱਗ ਨਾ ਦੇਖੋ। ਜਿਹੜਾ ਰਮਨਦੀਪ ਮੰਗੂ ਆ, ਉਹ ਬਾਣਿਆ ਪਾ ਕੇ ਸਭ ਨੂੰ ਪਤਾ ਕੀ ਕੁਛ ਕਰਦਾ ਰਿਹਾ, ਹੁਣ ਵੀ ਕਰ ਰਿਹਾ ਵਾ। ਜਿਹੜੀਆਂ ਸੱਚੀਆਂ ਜਥੇਬੰਦੀਆਂ ਨੇ ਉਹ ਕਿਉਂ ਨਹੀਂ ਬੋਲਦੀਆਂ ਇਸ ਬੰਦੇ ਦੇ ਖਿਲਾਫ? ਕਿਉਂ ਨਹੀਂ ਕਹਿੰਦੀਆਂ ਕਿ ਇਹਦਾ ਬਾਣਾ ਲਹਾਓ, ਗੁਰੂ ਦੇ ਬਾਣੇ ਨੂੰ ਇਹ ਬਦਨਾਮ ਕਰ ਰਹੇ ਨੇ ਲੋਕੀ? ਕਦੇ ਕਿਸੇ ਦਾ ਪੈਸਾ ਲੈ ਲਿਆ, ਕਦੇ ਕਿਸੇ ਤੋਂ ਲੈ ਲਿਆ। ਉਹ ਜਾ ਕੇ ਉੱਥੇ ਜਿਹੜਾ ਜੋਧੇਵਾਲ ਬਸਤੀ ਇੱਕ ਨਾਈ ਦੀ ਦੁਕਾਨ ਤੇ ਵੀ ਇਹ ਪੈਸੇ ਮੰਗਦਾ ਸੀ ਜਾ ਕੇ ਰਮਨਦੀਪ, ਪੁੱਛੋ ਨਹੀਂ, ਨਹੀਂ ਮੰਗਦਾ ਸੀ? ਠੀਕ ਨਹੀਂ? ਇਹਦੇ ਤੇ ਸਭ ਨੂੰ ਪਤਾ ਕਿੰਨੇ ਪਰਚੇ ਚੱਲਦੇ। ਇਹਨੂੰ ਪੁੱਛੋ ਕਿਹੜੇ ਪਰਚੇ ਚੱਲਦੇ ਤੇਰੇ ਤੇ, ਨਸ਼ੇ ਤੱਕ ਦੇ ਵੀ ਪਰਚੇ ਚੱਲਦੇ ਆ, ਤੈਨੂੰ ਕਿ ਡੋਪ ਟੈਸਟ ਕਰਾ, ਚੱਲ ਆ ਜਾ। ਹੈ ਤੁਸੀਂ ਬਾਣੇ ਨੂੰ ਬਦਨਾਮ, ਕਦੇ ਕੋਈ ਮੂੰਹ ਚੱਕ ਕੇ ਉੱਠ ਗਿਆ, ਕਦੇ ਕੋਈ ਮੂੰਹ ਚੱਕ ਕੇ ਉੱਠ ਗਿਆ, ਬਾਣਾ ਹੀ ਲੱਭ ਗਿਆ ਤੁਹਾਨੂੰ ਯਾਰ। ਜੇ ਅਸੀਂ ਮੰਨਦੇ ਬਾਣਾ ਨਹੀਂ ਪਾਇਆ, ਪਰ ਸਾਡੀ ਔਕਾਤ ਨਹੀਂ ਬਾਣਾ ਪਾਉਣ ਦੀ ਹਜੇ, ਸਾਡੀ ਔਕਾਤ ਨਹੀਂ। ਜੇ ਅਸੀਂ ਉਹ ਬਾਣਾ ਨਹੀਂ ਨਾ ਪਾਇਆ, ਪਰ ਸਤਿਕਾਰ ਪੂਰਾ ਕਰਦੇ ਆ ਬਾਣੇ ਦਾ ਅਸੀਂ। ਸਾਨੂੰ ਪਤਾ ਉਸ ਬਾਣੇ ਦੀ ਕੀ ਇੱਜ਼ਤ ਆ, ਪਰ ਇਹ ਲੋਕ ਬਾਣੇ ਨੂੰ ਵੀ ਬਦਨਾਮ ਕਰਤਾ ਇਹਨਾਂ ਲੋਕਾਂ ਨੇ। ਲੋਕੀ ਡਰਨ ਲੱਗੇ ਨੇ ਅੱਜ ਬਾਣਿਆਂ ਤੋਂ ਇਹਨਾਂ ਮੰਗੂਆਂ ਕਰਕੇ।
ਫੇਰ ਕਹਿੰਦੇ ਫੇਮਸ ਹੋਣ ਦਾ ਮਾਰਾ ਰਣਜੋਤ ਪਾਉਂਦਾ, ਪਾਈਏ ਨਾ। ਕੋਈ ਤਾਂ ਬੋਲੋ, ਕੋਈ ਤਾਂ ਬੋਲੋ। ਤੁਸੀਂ ਬੋਲੋ, ਜਿਹੜੇ ਮੈਨੂੰ ਕਹਿੰਦੇ ਫੇਮਸ ਹੋਣ ਨੂੰ, ਉਹ ਬੋਲੋ। ਉਹ ਕਿੱਥੇ ਸੁੱਤੇ ਪਏ ਨੇ? ਉਹ ਕਿੱਥੇ ਸੁੱਤੇ ਪਏ ਨੇ? ਉਹ ਬੋਲੋ। ਕਿ ਆਵਾਜ਼ਾਂ ਨਿਕਲਦੀਆਂ ਸਿਰਫ ਕਮੈਂਟਾਂ ਜੋਗੇ ਹੀ ਆਪਾਂ। ਕਮੈਂਟਾਂ ਦਾ ਪੰਜਾਬ ਬਚ ਜੂਗਾ? ਜਿਹੜਾ ਉੱਠਦਾ ਵਾ ਉਹਨੂੰ ਤੁਸੀਂ ਫੇਮਸ ਹੋਣ ਤੱਕ ਰੱਖਦੇ ਨੇ ਸੀਮਤ, ਜਾਂ ਫਿਰ ਨਕਲੀ ਫੋਨਾਂ ਤੋਂ ਫੋਨ ਕਰਦੇ ਹੋ। ਮੈਂ ਨਹੀਂ ਡਰਨ ਵਾਲਾ, ਮੈਂ ਨਹੀਂ ਡਰਨ ਵਾਲਾ। ਮੈਂ ਮੰਗੂ ਨੂੰ ਕਹਿੰਦਾ ਜਿੱਥੇ ਦੇਖਣਾ ਦੇਖ ਲਵੇ, ਲੁਧਿਆਣੇ ਦੇਖਣਾ ਲੁਧਿਆਣੇ ਦੇਖ ਲਵੇ, Jalandhar ਦੇਖਣਾ ਦੇਖ ਲਵੇ। ਮੈਂ ਨਹੀਂ ਇਹਦੇ ਨਕਲੀ ਬੰਦੇ ਤੋਂ ਡਰਦਾ, ਨਸ਼ੇੜੀ ਤੋਂ। ਹਾਂ, ਚੱਕ ਕੇ ਕਦੇ ਕਿਸੇ ਦੇ ਪੈਰਾਂ 'ਚ ਗਿਰ ਜਾਂਦਾ, ਜਾ ਕੇ ਬਾਣਾ ਲੈ ਕੇ ਕਿਸੇ ਦੇ ਪੈਰਾਂ 'ਚ ਬਹਿ ਜਾਂਦਾ, ਜਾ ਕੇ ਕਿਸੇ ਬੰਦੇ ਦੇ ਕਦੇ ਜਾ ਕੇ ਕਿਤੇ ਬਹਿ ਜਾਂਦਾ। ਇਹਨੂੰ ਕੋਈ ਨਹੀਂ ਪਤਾ ਕਿ ਬਾਣੇ ਦਾ ਕੀ ਬਾਣਾ ਹੁੰਦਾ ਕੀ, ਇਹਨੂੰ ਪਤਾ ਹੀ ਨਹੀਂ ਮੈਨੂੰ ਲੱਗਦਾ। ਇਹਨੇ ਸਿਰਫ ਆਪਣੇ ਆਪ ਨੂੰ ਲੁਕਾਉਣ ਲਈ ਲੋਕਾਂ ਨੂੰ ਡਰਾਉਣ ਨੂੰ ਬਾਣਾ ਪਾਇਆ ਹੋਇਆ, ਨਾ ਕਿ ਇਹ ਬਾਣਾ ਲੋਕਾਂ ਨੂੰ ਡਰਾਉਣ ਨੂੰ ਨਹੀਂ ਹੈਗਾ, ਲੋਕਾਂ ਦੀ ਹਿਫਾਜ਼ਤ ਲਈ ਹੈ ਇਹ ਬਾਣਾ। ਇਹ ਲੋਕਾਂ ਨੂੰ ਡਰਾਉਂਦਾ ਸਾਰਾ ਦਿਨ। 28 ਜਾਂ 29 ਤੱਕ ਤੁਹਾਨੂੰ ਦੱਸਾਂਗੇ ਇਹਨੂੰ ਇਹੀ ਦੱਸਣਾ ਹੁਣ ਮੰਗੂ ਨੂੰ, 28 ਜਾਂ 29 ਤੱਕ ਰੁਕ ਜਾ, ਤੇਰੇ ਖਿਲਾਫ ਪ੍ਰੈਸ ਕਾਨਫਰੰਸ ਪੂਰੀ ਕਰਾਂਗੇ। ਉਹ ਭੈਣ ਵੀ ਆਊਗੀ ਜਿਹਤੇ ਪਰਚਾ ਹੋਇਆ ਸੀ ਪਹਿਲਾਂ, ਉਹ ਵੀ ਆਊਗੀ ਤੇਰੇ ਖਿਲਾਫ। ਉਹਦੇ ਕੋਲ ਸਾਰੇ ਸਬੂਤ ਨੇ ਤੇਰੇ ਖਿਲਾਫ। ਅਸੀਂ ਬੋਲੇ ਨਹੀਂ ਕਿ ਨਹੀਂ, ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ। ਜਿਹੜੇ ਮੈਨੂੰ ਕਹਿੰਦੇ ਸੀ ਨਾ, ਮੈਨੂੰ ਕਹਿੰਦੇ ਪਏ ਨੇ ਹਜੇ ਵੀ ਕਿ ਭਾਈ ਤੂੰ ਕੁੱਲੜ ਪੀਜ਼ਾ ਵਾਲਿਆਂ ਨੂੰ ਨੋਟਿਸ ਨਹੀਂ ਭਜਵਾਇਆ, ਸਭ ਨੂੰ ਪਤਾ ਕਰ ਲਿਓ। 20 ਤਰੀਕ ਤੋਂ ਲੈ ਕੇ 31 1 ਤਰੀਕ ਤੱਕ ਲੁਧਿਆਣਾ ਕੋਰਟ ਬੰਦ ਆ, ਪਹਿਲਾਂ ਇਲੈਕਸ਼ਨ ਕਰਕੇ। ਮੇਰਾ ਸਾਰਾ ਕੁਝ ਤਿਆਰ ਪਿਆ, ਮੈਂ ਤਾਂ ਇਹਨਾਂ ਨੂੰ ਛੱਡਣਾ ਨਹੀਂ। ਜਿਹੜਾ ਇਹ ਅੱਜ ਵੀ ਕਹਿ ਰਹੇ ਸੀ ਨਾ ਬਿੱਗ ਬੌਸ, ਇਹ ਬਿੱਗ ਬੌਸ ਵਾਲੀ ਨਹੀਂ ਹੈਗੀ ਗੱਲ। ਇਹ ਕਿਤੇ ਕਿਸੇ ਬੰਦੇ ਨੇ, ਬਹੁਤ ਵੱਡਾ ਬੰਦਾ ਵਾ ਉਹ ਜਿਹੜਾ ਆਪਣੇ ਧਰਮ ਪਰਿਵਰਤਨ ਲਈ ਲੋਕਾਂ ਨੂੰ ਪੈਸੇ ਵੀ ਦਿੰਦਾ, ਇਹਨੂੰ ਵੀ ਪੈਸੇ ਦਿੱਤੇ ਆ ਉਹਨੇ ਸਿੱਖੀ ਨੂੰ ਬਦਨਾਮ ਕਰਨ ਲਈ। ਮੈਂ ਖੁਦ ਕਹਿੰਦਾ ਸਿੱਖੀ ਨੂੰ ਬਦਨਾਮ ਕਰਨ ਨੂੰ ਇਹਨੇ ਪੈਸੇ ਦਿੱਤੇ ਆ। ਤੂੰ ਲੱਗਿਆ ਹੋਇਆ ਲੋਕਾਂ ਨੂੰ ਮਾੜਾ ਦੱਸਣ ਆ ਬਹਿ ਕੇ ਉੱਪਰ ਸਹਿਜ ਅਰੋੜਾ, ਲੋਕਾਂ ਨੂੰ ਮਾੜਾ। ਲੋਕਾਂ ਨੇ ਕੀ ਮਾੜਾ ਕਰਤਾ ਉਹ ਤੁਹਾਡਾ? ਵੀਡੀਓ ਤੂੰ ਆਪ ਬਣਾਈ ਪਹਿਲਾਂ। ਤੂੰ ਕਹਿੰਦਾ ਜੀ ਮੇਰਾ ਫੇਸ ਲਾਤਾ, ਫੇਰ ਕਹਤਾ ਜੀ ਚੋਰੀ ਕਿਸੇ ਨੇ ਬਣਾ ਲਈ। ਆਪ ਇਹਨਾਂ ਤੂੰ ਮੰਨ ਕੇ ਗਿਆ ਇੰਟਰਵਿਊ ਦੇ ਵਿੱਚ ਕਿ ਮੈਂ ਆਪ ਬਣਾਈ ਸੀਗੀ। ਤੂੰ ਆਪ ਮੰਨ ਕੇ ਗਿਆ ਵਾ ਕਿ ਅਸੀਂ ਆਪ ਬਣਾਈ ਸੀ। ਹਜੇ ਵੀ ਬੇਸ਼ਰਮ, ਇਹ ਬੇਸ਼ਰਮ ਸਹਿਜ ਅਰੋੜਾ ਹਜੇ ਵੀ ਕਹਿ ਰਿਹਾ ਕਿ ਹੋਰ ਵੀ ਵੀਡੀਓ ਆ ਸਕਦੀਆਂ ਨੇ। ਉਹ ਪਤਾ ਕਦੋਂ ਆਉਣਗੀਆਂ? ਜਦੋਂ ਆਪਣੇ ਆਹ ਇਲੈਕਸ਼ਨ ਹੋਈ, ਉਹ ਤੋਂ ਪਹਿਲਾਂ ਆਉਣਗੇ ਸਿੱਖੀ ਨੂੰ ਬਦਨਾਮ ਕਰਨ ਲਈ। ਹੈਂ ਦੱਸ, ਇਹਨੂੰ ਬਿੱਗ ਬੌਸ ਦਾ, ਮੈਂ ਖੁਦ ਕਹਿੰਦਾ ਇਹਨੂੰ ਭਾਈ ਜੀ ਬਿੱਗ ਬੌਸ ਦਾ ਨਹੀਂ ਹੈਗਾ, ਇਹਨੂੰ ਬਿੱਗ ਬੌਸ ਦਾ ਨਹੀਂ, ਇਹਨੂੰ ਪੈਸਾ ਮਿਲਿਆ ਵਾ ਸਿੱਖੀ ਨੂੰ ਬਦਨਾਮ ਕਰਨ ਲਈ। ਮੈਂ ਤੈਨੂੰ ਸਿੱਖੀ ਨਹੀਂ ਮੰਨਦਾ, ਮੈਂ ਤੈਨੂੰ ਸਿੱਖੀ ਨਹੀਂ ਮੰਨਦਾ ਹੈਗਾ ਇਹਨੂੰ। ਇਹ ਬਣਿਆ ਫਿਰਦਾ ਆਪਣੇ ਨੂੰ ਸਿੱਖ। ਕਾਹਦਾ ਸਿੱਖ ਹੋ ਤੂੰ? ਤੈਨੂੰ ਸਿੱਖੀ ਪਤਾ ਹੁੰਦੀ ਕੀ ਆ? ਬਸ ਸਿਰ ਤੇ ਦਸਤਾਰ ਬੰਨ੍ਹ ਲਈ ਸਿੱਖ ਬਣ ਗਿਆ ਤੂੰ। ਜਣਾ ਖਣਾ ਉੱਠ ਕੇ ਕਦੇ ਕੋਈ ਬਕਵਾਸ ਕਰਨ ਲੱਗ ਜਾਂਦਾ, ਕਦੇ ਕੋਈ ਲੱਗ ਜਾਂਦਾ। ਮੰਨਿਆ ਅਸੀਂ ਨਹੀਂ ਹੈਗੇ ਪੂਰੇ ਬਾਣੇ 'ਚ, ਸਾਨੂੰ ਪਤਾ ਸਾਡੀ ਔਕਾਤ ਨਹੀਂ ਹੈਗੀ ਜੇ ਪੂਰਾ ਐਨ ਪੂਰਾ ਕਰਨ ਦਾ।
ਅਸੀਂ ਸੰਪੂਰਨ ਨਹੀਂ ਹੈਗੇ ਸਿੱਖ, ਸਾਨੂੰ ਪਤਾ ਵਾ, ਪਰ ਸਾਡੀ ਔਕਾਤ ਨਹੀਂ ਹਜੇ ਬਣੀ। ਜਿੱਦਣ ਸਾਡੀ ਔਕਾਤ ਬਣ ਜੂ, ਬਣ ਜਾਂਗੇ ਅਸੀਂ। ਹੁਣ ਸਾਰਿਆਂ ਨੇ ਇਹੀ ਲਿਖਣਾ ਵਾ ਕਿ ਆਪ ਤਾਂ ਤੂੰ ਦੇਖ ਲੈ। ਮੈਂ ਤਾਂ ਹੈਗਾ ਹੀ ਆ ਯਾਰ, ਜੱਜ ਹੈਗਾ, ਅਸੀਂ ਤਾਂ ਪਾਪੀ ਆ। ਜਿਹੜੇ ਉਹ ਬਾਣੇ ਪਾ ਕੇ ਪਾਪ ਕਰਦੇ, ਉਹਨਾਂ ਬਾਰੇ ਵੀ ਬੋਲੋ। ਉਹਨਾਂ ਬਾਰੇ ਕੌਣ ਬੋਲੂਗਾ? ਸਾਡਾ ਤਾਂ ਸਭ ਕੁਝ ਦੇਖਦਾ, ਉਹਨਾਂ ਦਾ ਤੁਹਾਨੂੰ ਦੀਂਹਦਾ ਨਹੀਂ ਹੈਗਾ ਬਾਣਾ ਪਾ ਕੇ ਕੀ ਕੁਝ ਕਰ ਰਹੇ ਆ ਉਹ। ਜੇ ਤੇਤੋਂ ਪੈਸੇ ਮੰਗੇ, ਰਿਪੋਰਟ ਕਿਉਂ ਨਹੀਂ ਕਰਾਈ? ਕੱਲ ਰਾਤ ਜਾ ਕੇ ਤੂੰ ਪੁਲਿਸ ਸਟੇਸ਼ਨ ਰਿਪੋਰਟ ਕਿਉਂ ਨਹੀਂ ਕਰਾਈ? ਮੇਰੇ ਗੁੰਡਾਗਰਦੀ ਕਰਨ ਦੇ ਅੰਦਰ ਵੜ ਗਏ, ਕਿਉਂ ਨਹੀਂ ਕਰਾਈ ਤੂੰ? ਇਹ ਸਭ ਇੱਕੋ ਨੇ ਬਾਈ, ਸਭ ਇੱਕੋ ਨੇ, ਸਭ ਇੱਕੋ ਨੇ। ਇਹ ਦੋਨੇ ਰਲੇ ਹੋਏ ਨੇ। ਇਹਨਾਂ ਨੇ ਸਾਰਾ ਮੀਡੀਆ ਨੂੰ, ਹੁਣ ਮੀਡੀਆ ਵਿੱਚ ਕੱਲ ਦੀ ਮੰਗੂ ਦੀ ਚੱਲ ਰਹੀ ਸੀ, ਅੱਜ ਸਹਿਜ ਦੀ ਚੱਲਣ ਲੱਗ ਜੂ, ਕੱਲ ਨੂੰ ਦੋਨਾਂ ਦੀ ਇੰਟਰਵਿਊ ਚੱਲਣ ਲੱਗ ਜਾਣਗੀਆਂ। ਇਹ ਸਭ ਇੱਕੋ ਨੇ ਬਾਈ, ਇੱਕੋ ਹੀ ਨੇ। ਮੈਂ ਤੁਹਾਨੂੰ ਹਜੇ ਵੀ ਕਹਿੰਦਾ, 2 ਤਰੀਕ ਨੂੰ ਕੋਰਟ ਖੋਲ ਲੈਣ ਦੋ ਇਹਨਾਂ ਨੂੰ, ਐਜਾ ਦਿਖਾਵਾਂਗੇ ਨਜ਼ਾਰਾ, ਐਜਾ ਸਬੂਤ ਰੱਖਾਂਗੇ ਇਹਨਾਂ ਦੇ ਅੱਗੇ। ਇਹ ਵੀ ਦੇਖੂਗਾ ਹੱਥ ਲਾ ਲਾ ਕੇ ਕਿੱਥੇ ਮੈਂ ਸਿੱਖੀ ਨਾਲ ਪੰਗਾ ਲੈ ਲਿਆ, ਕਿਹੜੇ ਕਿਹੜੇ ਬੰਦੇ ਨਾਲ ਅਸੀਂ ਪੰਗਾ ਲਿਆ ਵਾ। ਉਹ ਭੈਣ ਤੇ ਤਾਂ ਪਰਚਾ ਜਦ ਹੀ ਦੇਤਾ ਸੀਗਾ ਜਦੋਂ ਬਾਹਰ ਬੈਠੀ ਸੀ, ਉਦੋਂ ਅੰਦਰ ਵੀ ਨਹੀਂ ਵੜੀ ਸਟੋਰ ਤੇ। ਉਸ ਭੈਣ ਨੇ ਤਾਂ ਹਜੇ ਜ਼ਮਾਨਤ ਤੇ ਵੀ ਆਈ ਆ ਬਾਹਰ, ਹੁਣੇ ਆਈ ਆ ਉਹ। ਤੇ ਇਹਨਾਂ ਤੇ ਕਿਉਂ ਨਹੀਂ ਦਿੱਤਾ ਗਿਆ ਪਰਚਾ ਹਜੇ ਤੱਕ ਇਹਨਾਂ ਦੇ ਅੰਦਰ ਵੜਨ ਦਾ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ 'ਚ? ਉਹ ਇਸ ਕਰਕੇ ਨਹੀਂ ਦਿੱਤਾ ਗਿਆ ਕਿ ਉਹ ਰਲੇ ਹੋਏ ਨੇ ਇਕੱਠੇ। ਸਮਝੋ, ਸਮਝੋ, ਗੇਮ ਨੂੰ ਸਮਝੋ। ਇਹ ਮੰਗੂ ਵੀ ਜਿਹਦੇ ਕਹੇ ਤੇ ਕਰ ਰਿਹਾ ਵਾ ਨਾ, ਪਿੱਛੋਂ ਜਿਹੜਾ ਬੰਦਾ ਇਹਦੇ ਤੋਂ ਕਰਵਾ ਰਿਹਾ ਵਾ, ਉਹੀ ਬੰਦਾ ਸੇਮ ਸਹਿਜ ਅਰੋੜੇ ਤੋਂ ਕਰਾ ਰਿਹਾ ਜੋ ਕਰਾ ਰਿਹਾ ਵਾ ਸਿੱਖੀ ਦੇ ਵਿੱਚ, ਸਿੱਖੀ ਨੂੰ ਬਦਨਾਮ ਕਰਨ ਲਈ। ਸਮਝੋ, ਦਿਮਾਗ ਨਾਲ ਲਾ ਕੇ ਗੇਮ ਸਮਝੋ, ਗੇਮ ਹੈ ਕੀ ਆ ਭਾਜੀ, ਸਮਝੋ, ਸਮਝੋ। ਇਹ ਐਵੇਂ ਨਹੀਂ ਹੈਗਾ ਸਿੱਖੀ ਸਿੱਖੀ ਕਰੀ ਜਾਂਦੇ, ਸਿੱਖੀ ਨੂੰ ਬਦਨਾਮ ਕਰਨ ਨੂੰ ਕਰ ਰਹੇ ਨੇ ਸਾਰੀ ਗੱਲ ਇਹ। ਇਹ ਪੰਜਾਬੀਆਂ ਨੂੰ ਬਦਨਾਮ ਕਰੋ, ਕਿਤੇ ਨਾ ਮੂੰਹ ਦਿਖਾਉਣ ਜੋਗੇ ਛੱਡ ਦੋ ਪੰਜਾਬੀਆਂ ਨੂੰ, ਕਿਤੇ ਨਾ ਛੱਡ ਦੋ। ਕਿ ਪੈਸਾ ਹੀ ਰਹਿ ਗਿਆ ਮੇਨ। ਪੈਸਾ ਤਾਂ ਕੰਜਰੀਆਂ ਵੀ ਕਮਾ ਲੈਂਦੀਆਂ ਨੇ, ਪਰ ਇੱਜ਼ਤ ਕੀ ਹੁੰਦੀ ਉਹਨਾਂ ਕੋਲ? ਉਹੀ ਕੰਮ ਕਰ ਲਓ ਤੁਸੀਂ ਵੀ, ਪੈਸਾ ਬਣ ਜੂ, ਤੁਹਾਨੂੰ ਪੈਸਾ ਹੀ ਚਾਹੀਦਾ, ਕੰਜਰੀਆਂ ਵਾਲਾ ਕੰਮ ਕਰਨ ਲੱਗ ਜਾਓ ਤੁਸੀਂ ਵੀ। ਫੇਰ ਸੁਣਦੇ ਹੋ ਮੇਥੋਂ ਤੁਸੀਂ ਹੁਣ। ਬਾਈ ਛਿੱਤਰ ਪਰੇਡ ਨਹੀਂ, ਇਹਦਾ ਜਲੂਸ ਨਿਕਲਣਾ, ਇਹਦਾ ਜਲੂਸ ਨਿਕਲਣਾ, ਜਲੂਸ। ਤੂੰ ਦੇਖੀ ਚੱਲ ਜਲੂਸ, ਇਹਦਾ ਛਿੱਤਰ ਪਰੇਡ ਨਹੀਂ ਹੋਣੀ, ਇਹਨਾਂ ਦਾ ਜਲੂਸ ਕੱਢਾਂਗੇ, ਜਲੂਸ ਦੇਖੀ ਤੂੰ, ਉਹ ਵੀ ਕੋਰਟ ਦੇ ਵਿੱਚ। ਸਾਰੇ ਪ੍ਰੂਫ ਪਏ ਆ ਸਾਡੇ ਕੋਲ A to Z। ਅਸੀਂ ਸਿਰਫ ਆ ਕੋਰਟ ਖੁੱਲਣ ਦੀ ਦੇਰ ਕਰ ਰਹੇ ਆ। ਮੈਨੂੰ ਕਹਿੰਦਾ ਚੁੱਪ ਕਰ ਗਿਆ, ਚੁੱਪ ਚੁੱਪ ਕੋਈ ਨਹੀਂ, ਸਾਰਾ ਕੁਝ ਤਿਆਰ ਪਿਆ ਮੇਰਾ ਮੈਟਰ। ਉਹ ਸਾਰੀਆਂ ਕਾਲ ਡਿਟੇਲ, ਸਾਰਾ ਡਿਟੇਲ ਲਵਾਂਗੇ ਕੋਰਟ 'ਚ, ਫਿਕਰ ਨਾ ਕਰੋ। ਹੈ ਤੁਸੀਂ ਚੰਗਾ, ਹਜੇ ਕਹਿੰਦਾ ਮੇਰੀ ਹੋਰ ਵੀ ਵੀਡੀਓ ਆ ਸਕਦੀ ਆ। ਬੇਸ਼ਰਮਾ, ਉਹ ਬੇਸ਼ਰਮਾ, ਇਹ ਮੰਗੂ, ਇਹਨੂੰ ਕੋਈ ਉਹ ਨਾ ਲਾਓ, ਨਿਹੰਗ ਨਾ ਕਹੋ ਇਹਨੂੰ। ਇਹ ਸਿਰਫ ਪੈਸੇ ਦਾ ਵਾ, ਨਸ਼ੇੜੀ ਇੱਕ ਨੰਬਰ ਦਾ। ਇਹਨੂੰ ਪੁੱਛੋ, ਡੋਪ ਟੈਸਟ ਕਰਾਏਗਾ ਆਪਣਾ ਕਦੇ? ਬਾਜ ਚੱਕ ਕੇ, ਗੁਰੂ ਦਾ ਬਾਜ, ਗੁਰੂ ਦਾ ਬਾਜ ਦੇਖੋ।